ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਸੁੱਕੇ ਆਲੂਆਂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਖਾਣ ਨੂੰ ਵੀ ਬਹੁਤ ਹੀ ਵਧੀਆ ਲੱਗਦੀ ਹੈ। ਹੁਣ ਅਸੀਂ ਬਹੁਤੀ ਦੇਰ ਨਾ ਕਰਦੇ ਹੋਏ ਅੱਜ ਦੀ ਰੈਸਿਪੀ ਆਪਣੀ ਸ਼ੁਰੂ ਕਰਦੇ ਹਾਂ। ਇੱਕ ਕੜਾਹੀ ਨੂੰ ਪਹਿਲਾਂ ਅਸੀਂ ਗਰਮ ਕਰ ਲੈਣਾ, ਫਿਰ ਉਹਦੇ ਵਿੱਚ ਪਾਵਾਂਗੇ ਅਸੀਂ ਤਿੰਨ ਟੇਬਲ ਦੇ ਸਪੂਨ ਦੇ ਕਰੀਬ ਮਸਟਰਡ ਆਇਲ। ਆਇਲ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਜਦੋਂ ਸਾਡਾ ਤੇਲ ਗਰਮ ਹੋ ਜਾਵੇਗਾ, ਫਿਰ ਅਸੀਂ ਉਹਦੇ ਵਿੱਚ ਪਾਉਣਾ ਹੈ ਅੱਧਾ ਚਮਚ ਜੀਰਾ ਤੇ ਚਮਚ ਦਾ ਚੌਥਾ ਹਿੱਸਾ ਅਸੀਂ ਇਹਦੇ ਵਿੱਚ ਪਾਵਾਂਗੇ ਰਾਈ ਦਾ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਜਦੋਂ ਰਾਈ ਉੱਪਰ ਨੂੰ ਪਟ ਪਟ ਕੇ ਉੱਪਰ ਆਉਣ ਲੱਗ ਜਾਂਦੀ ਹੈ, ਉਦੋਂ ਤੱਕ ਅਸੀਂ ਰਾਈ ਨੂੰ ਰੋਸਟ ਕਰਨਾ ਹੈ, ਨਹੀਂ ਤਾਂ ਰਾਈ ਕੱਚੀ ਰਹਿ ਜਾਂਦੀ ਹੈ। ਹੁਣ ਸਾਡੇ ਜਿਹੜੇ ਮਸਾਲੇ ਰੋਸਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਤਿੰਨ ਤੋਂ ਚਾਰ ਮੀਡੀਅਮ ਸਲਾਈਸ ਕੱਟੇ ਹੋਏ ਪਿਆਜ਼। ਇਹ ਚਾਰ ਪਿਆਜ਼ ਮੈਂ ਇੱਥੇ ਬੜੇ ਬੜੇ ਲਿੱਤੇ ਨੇ, ਇਹਨਾਂ ਨੂੰ ਅਸੀਂ ਥਿਨ ਸਲਾਈਸਿਸ ਵਿੱਚ ਕੱਟ ਲਿਆ ਸੀਗਾ ਤੇ ਹੁਣ ਅਸੀਂ ਉਹ ਪਾਵਾਂਗੇ। ਜ਼ਿਆਦਾ ਥਿਨ ਨਹੀਂ ਨੇ, ਮੀਡੀਅਮ ਥਿਨ ਨੇ। ਅਸੀਂ ਇਸ ਨੂੰ ਦੋ ਤੋਂ ਤਿੰਨ ਮਿੰਟ ਤੱਕ ਫਰਾਈ ਕਰਨਾ ਹੈ। ਹੁਣ ਸਾਡੇ ਪਿਆਜ਼ ਜਿਹੜਾ ਦਾ ਕਲਰ ਤੁਸੀਂ ਦੇਖ ਸਕਦੇ ਹੋ ਚੇਂਜ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ ਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਇੱਥੇ ਇੱਕ ਚਮਚ ਅਦਰਕ ਲਸਣ ਦਾ ਪੇਸਟ ਲਿੱਤਾ ਮੈਂ, ਇਹਨੂੰ ਕੁੱਟ ਕੇ ਅਦਰਕ ਲਸਣ ਨੂੰ ਪੇਸਟ ਬਣਾਇਆ ਸੀਗਾ। ਤੇ ਤੁਸੀਂ ਪਹਿਲਾਂ ਅਦਰਕ ਲਸਣ ਨਹੀਂ ਪਾਉਣਾ, ਨਹੀਂ ਤਾਂ ਨੀਚੇ ਲੱਗਦਾ ਰਹਿੰਦਾ ਹੈ, ਤਾਂ ਇਸ ਲਈ ਪਹਿਲਾਂ ਪਿਆਜ਼ ਪਾਓ ਤੇ ਪਿਆਜ਼ ਥੋੜ੍ਹੇ ਟਰਾਂਸਪੇਰੈਂਟ ਹੋ ਜਾਂਦੇ ਨੇ, ਫਿਰ ਇਹਦੇ ਵਿੱਚ ਅਦਰਕ ਲਸਣ ਪਾਈਦਾ ਹੈ ਤੇ ਬਾਅਦ ਵਿੱਚ ਅਸੀਂ ਇਹਦੇ ਵਿੱਚ ਪਾਉਣਾ ਹੈ ਦੋ ਤੋਂ ਤਿੰਨ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਇਹਨਾਂ ਨੂੰ ਸਭ ਨੂੰ ਪਾ ਕੇ ਅਸੀਂ ਇਸ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਚੰਗੀ ਤਰ੍ਹਾਂ ਪਕਾ ਲੈਣਾ ਹੈ। ਜਦੋਂ ਜਿਹੜੇ ਸਾਡੇ ਪਿਆਜ਼ ਹੈ ਉਹ ਜ਼ਿਆਦਾ ਸੋਫਟ ਹੋ ਜਾਣਗੇ, ਗੋਲਡਨ ਬਰਾਊਨ ਨਹੀਂ ਕਰਨੇ ਅੱਜ ਅਸੀਂ ਪਿਆਜ਼, ਪਿਆਜ਼ ਥੋੜ੍ਹੇ ਸੋਫਟ ਹੋ ਜਾਣਗੇ ਉਦੋਂ ਤੱਕ ਹੀ ਅਸੀਂ ਇਸ ਨੂੰ ਫਰਾਈ ਕਰਨਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਪਿਆਜ਼ਾਂ ਦਾ ਕਲਰ ਚੇਂਜ ਹੋ ਗਿਆ ਹੈ। ਇਸ ਸਟੇਜ ਤੱਕ ਹੀ ਅਸੀਂ ਇਸ ਨੂੰ ਪਕਾਉਣਾ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਤਿੰਨ ਮੀਡੀਅਮ ਸਾਈਜ਼ਡ ਕੱਟੇ ਹੋਏ ਟਮਾਟਰ। ਟਮਾਟਰਾਂ ਨੂੰ ਬਰੀਕ ਕੱਟ ਲਓ, ਜਿਹੇ ਮਰਜ਼ੀ ਕੱਟ ਲਓ, ਤੁਹਾਡੀ ਮਰਜ਼ੀ ਹੈ। ਹੁਣ ਅਸੀਂ ਜਿਹੜੇ ਟਮਾਟਰ ਵਿੱਚ ਪਾ ਦਿੱਤੇ ਨੇ ਤੇ ਇੱਕ ਵਾਰ ਅਸੀਂ ਇਸ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਮਸਾਲੇ। ਸਭ ਤੋਂ ਪਹਿਲਾਂ ਅਸੀਂ ਪਾਉਣਾ ਹੈ ਸਵਾਦ ਅਨੁਸਾਰ ਨਮਕ। ਵੈਸੇ ਇੱਥੇ ਇੱਕ ਚਮਚ ਨਮਕ ਪਾਇਆ ਹੈ ਮੈਂ, ਤੇ ਥੋੜ੍ਹਾ ਜਿਹਾ ਪਾਉਣਾ ਇਹਦੇ ਵਿੱਚ ਲਾਲ ਮਿਰਚ ਪਾਊਡਰ, ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਪਾਊਡਰ ਪਾਇਆ, ਤੇ ਅੱਧਾ ਚਮਚ ਪਾਉਣਾ ਸੀ ਇਹਦੇ ਵਿੱਚ ਗਰਮ ਮਸਾਲਾ, ਤੇ ਅੱਧਾ ਹੀ ਚਮਚ ਪਾਉਣਾ ਸੀ ਇਹਦੇ ਵਿੱਚ ਹਲਦੀ ਪਾਊਡਰ। ਤੇ ਇਹਨਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਸਾਲੇ ਬਸ ਅਸੀਂ ਬੇਸਿਕ ਚਾਰ ਮਸਾਲੇ ਹੀ ਯੂਜ਼ ਕਰਨੇ ਨੇ, ਇਹਦੇ ਨਾਲ ਹੀ ਸਾਡੀ ਸਬਜ਼ੀ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹੁਣ ਜਦੋਂ ਪਿਆ ਜਿਹੜੇ ਸਾਡੇ ਟਮਾਟਰ ਹੈ ਨਰਮ ਹੋ ਜਾਣਗੇ, ਉਦੋਂ ਤੱਕ ਅਸੀਂ ਇਸ ਨੂੰ ਪਕਾਵਾਂਗੇ। ਚਾਰ ਤੋਂ ਪੰਜ ਮਿੰਟ ਤੱਕ ਅਸੀਂ ਪਕਾਇਆ, ਸਾਡੇ ਟਮਾਟਰ ਹੋ ਗਏ ਸੀਗੇ ਚੰਗੀ ਤਰ੍ਹਾਂ ਨਰਮ। ਹੁਣ ਅਸੀਂ ਇਹਦੇ ਵਿੱਚ ਪਾਏ ਆਲੂ। ਆਲੂ ਮੈਂ, ਤੁਸੀਂ ਇੱਥੇ ਬਾਉਲ ਦੇਖ ਰਹੇ ਹੋ, ਇਸ ਬਾਉਲ ਦੇ ਅਕੋਰਡਿੰਗ ਮੈਂ ਪਿਆਜ਼ ਲਿੱਤੇ ਸੀ ਨਾ, ਤੇ ਇਹ ਤੋਂ ਥੋੜ੍ਹੇ ਜਿਹੇ ਜ਼ਿਆਦਾ ਆਲੂ ਲਏ ਹੈ। ਚਾਹੇ ਤਾਂ ਸੇਮ ਕੁਆਂਟਿਟੀ ਵੀ ਰੱਖ ਸਕਦੇ ਆਲੂ ਪਿਆਜ਼ ਦੀ, ਮੈਂ ਥੋੜ੍ਹੇ ਜਿਹੇ ਆਲੂ ਜ਼ਿਆਦਾ ਲਿੱਤੇ ਨੇ ਪਿਆਜ਼ਾਂ ਤੋਂ, ਤੇ ਪਤਲੇ ਪਤਲੇ ਉਹਨਾਂ ਨੂੰ ਕੱਟ ਕੇ ਤੁਸੀਂ ਪਾ ਲਿਓ।
ਤੇ ਘੱਟ ਵੱਧ ਵੀ ਆਪਣੇ ਅਕੋਰਡਿੰਗ ਕਰ ਸਕਦੇ ਹੋ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਵਾਰ ਮਿਕਸ ਕਰ ਲੈਣਾ ਤੇ ਇਸ ਨੂੰ ਅਸੀਂ ਢੱਕ ਕੇ ਪਕਾਵਾਂਗੇ ਚਾਰ ਤੋਂ ਪੰਜ ਮਿੰਟ ਲਈ। ਤੇ ਵਿੱਚ ਵਿੱਚ ਤੁਸੀਂ ਇਸ ਨੂੰ ਛੇੜਦੇ ਵੀ ਰਹੋ, ਕਈ ਵਾਰ ਨਹੀਂ ਨੀਚੇ ਲੱਗ ਜਾਂਦੇ ਨੇ। ਹੁਣ ਚਾਰ ਤੋਂ ਪੰਜ ਮਿੰਟ ਲਈ ਮੈਂ ਇਸ ਨੂੰ ਢੱਕ ਕੇ ਪਕਾ ਲਿਆ ਸੀਗਾ। ਦੇਖੋ, ਇਸ ਨੂੰ ਇੱਕ ਵਾਰ ਛੇੜ ਦੇਣਾ ਅਸੀਂ ਨੀਚੇ ਤੋਂ ਚੰਗੀ ਤਰ੍ਹਾਂ, ਤਾਂ ਜੋ ਨੀਚੇ ਨਾ ਲੱਗ ਜਾਣ। ਫਿਰ ਇੱਕ ਤੋਂ ਦੋ ਮਿੰਟ ਲਈ ਅਸੀਂ ਇਸ ਨੂੰ ਹੋਰ ਪਕਾ ਲਵਾਂਗੇ। ਥੋੜ੍ਹੇ ਜਿਹੇ ਮੈਨੂੰ ਕੱਚੇ ਲੱਗ ਰਹੇ ਨੇ ਤੇ ਇੱਕ ਤੋਂ ਦੋ ਮਿੰਟ ਪਕਾ ਲੈਣਾ। ਇਸ ਵਿੱਚ ਥੋੜ੍ਹਾ ਪਾਣੀ ਸੀਗਾ, ਆਪਣੇ ਆਪ ਪਾਣੀ ਇਹਦੇ ਵਿੱਚ ਬਣ ਗਿਆ ਸੀਗਾ ਢੱਕਣ ਦੇ ਕਾਰਨ, ਤੇ ਮੈਂ ਇਸ ਨੂੰ ਹੁਣ ਬਿਨਾਂ ਢੱਕੇ ਹੀ ਪਕਾਵਾਂਗੀ। ਹੁਣ ਦੋ ਤੋਂ ਤਿੰਨ ਮਿੰਟ ਮੈਂ ਇਸ ਨੂੰ ਹੋਰ ਪਕਾ ਲਿਆ ਸੀਗਾ ਤੇ ਜਿਹੜਾ ਪਾਣੀ ਹੈ ਉਹ ਵੀ ਸਾਰਾ ਸੁੱਕ ਗਿਆ। ਤੇ ਹੁਣ ਅਸੀਂ ਦੇਖੋ, ਤੁਸੀਂ ਵੇਖ ਸਕਦੇ ਹੋ ਕਿੰਨੇ ਵਧੀਆ ਨਰਮ ਹੋ ਗਏ ਨੇ ਆਲੂ। ਇਸ ਸਟੇਜ ਤੱਕ ਅਸੀਂ ਇਸ ਨੂੰ ਪਕਾਉਣਾ ਸੀਗਾ ਤੇ ਹੁਣ ਸਾਡੀ ਜਿਹੜੀ ਸਬਜ਼ੀ ਹੈ ਉਹ ਤਿਆਰ ਹੋ ਗਈ ਹੈ। ਬਹੁਤ ਹੀ ਵਧੀਆ ਇਸਦਾ ਕਲਰ ਆਇਆ ਹੈ, ਬਹੁਤ ਸੋਹਣੀ ਦੇਖਣ ਤਾਂ ਲੱਗ ਹੀ ਰਹੀ ਹੈ, ਖੁਸ਼ਬੂ ਵੀ ਇਸ ਦੀ ਬਹੁਤ ਵਧੀਆ ਆ ਰਹੀ ਹੈ। ਹੁਣ ਅਸੀਂ ਇਹਨੂੰ ਗਾਰਨਿਸ਼ ਕਰਾਂਗੇ ਧਨੀਏ ਦੇ ਨਾਲ। ਧਨੀਆ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰ ਮਿਕਸ ਕਰ ਲੈਣਾ। ਸਾਡੀ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਇਸ ਨੂੰ ਆਪਣੇ ਬੱਚੇ ਨੂੰ ਸਕੂਲ ਦੇ ਟਿਫਨ ਵਿੱਚ ਪਾ ਸਕਦੇ ਹੋ as a lunch, as a tiffin recipe. ਤੁਸੀਂ ਆਪਣੇ ਬੱਚੇ ਨੂੰ ਟਿਫਨ ਵਿੱਚ ਵੀ ਇਸ ਨੂੰ ਪਾ ਸਕਦੇ ਹੋ। ਅਗਰ ਤੁਹਾਨੂੰ ਮੇਰੀ ਰੈਸਪੀਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਨਾ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹੁਣ ਆਪਾਂ ਮਿਲਦੇ ਹਾਂ ਨੈਕਸਟ ਰੈਸਪੀ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।